arbi ਇੱਕ ਮਹੱਤਵਪੂਰਨ ਸਬਜ਼ੀਆਂ ਦੀ ਫਸਲ ਹੈ ਅਤੇ ਇਸ ਨੂੰ punjab ਵਿੱਚ ਬਹੁਤ ਸਾਰੇ ਸਬਜ਼ੀਆਂ ਵਾਲੇ ਕਿਸਾਨਾਂ ਦੁਆਰਾ ਇਕੱਲੇ ਜਾਂ ਦੂਜੀਆਂ ਸਬਜ਼ੀਆਂ ਨਾਲ ਅੰਤਰ ਫਸਲ ਵਜੋਂ ਉਗਾਇਆ ਜਾਂਦਾ ਹੈ। arbi ਦੀ ਖੇਤੀ ਕਈ ਤਰ੍ਹਾਂ ਦੀ ਮਿੱਟੀ, ਜਿਵੇਂ ਕਿ ਰੇਤਲੀ ਤੋਂ ਦੋਮਟ ਵਿੱਚ ਕੀਤੀ ਜਾਂਦੀ ਹੈ। ਇਹ ਰੇਤਲੀ, ਦੋਮਟ ਅਤੇ ਜੈਵਿਕ ਪਦਾਰਥਾਂ ਵਾਲੀ ਭਰਪੂਰ ਮਾਤਰਾ ਵਾਲੀ ਮਿੱਟੀ ਵਿੱਚ ਉਗਾਉਣ 'ਤੇ ਵਧੀਆ ਪਰਿਣਾਮ ਦਿੰਦੀ ਹੈ। ਘੱਟ ਨਿਕਾਸ ਵਾਲੀ ਮਿੱਟੀ ਵਿੱਚ ਇਸ ਦੀ ਖੇਤੀ ਨਾ ਕਰੋ। ਉਪਜਾਊ ਸ਼ਕਤੀ ਅਤੇ ਨਮੀ ਵਾਲੀ ਮਿੱਟੀ ਇਸ ਦੀ ਪੈਦਾਵਾਰ ਨੂੰ ਘੱਟ ਕਰ ਸਕਦੀ ਹੈ। punjab arbi 2009। arbi ਦੀ ਬਿਜਾਈ ਦਾ ਸਮਾਂ ਫਰਵਰੀ ਦੇ ਪਹਿਲੇ 15 ਦਿਨ ਹਨ। arbi ਦੀਆਂ ਗੰਢੀਆਂ ਨੂੰ 6 ਤੋਂ 7.5 ਸੈਂਟੀਮੀਟਰ ਡੂੰਘਾਈ 'ਤੇ ਲਗਾਇਆ ਜਾਂਦਾ ਹੈ। ਇਸ ਵਿੱਚ ਕਤਾਰਾਂ ਦੇ ਵਿਚਕਾਰ ਜੋ ਫਾਸਲਾ ਹੈ, ਉਹ 67.5 ਤੋਂ 15 ਜਾਂ 45 ਤੋਂ 20 ਸੈਂਟੀਮੀਟਰ ਦਾ ਫਾਸਲਾ ਰੱਖਣਾ ਚਾਹੀਦਾ ਹੈ। ਇਹ ਗਰਮ ਮੌਸਮ ਦੀ ਫਸਲ ਹੈ। ਇਸ ਨੂੰ ਸਾਲਾਨਾ 12 ਤੋਂ 150 ਮਿਲੀਮੀਟਰ ਵਰਖਾ ਦੀ ਲੋੜ ਹੁੰਦੀ ਹੈ। ਇਸ ਫਸਲ ਨੂੰ ਸਫਲਤਾਪੂਰਵਕ ਉਗਾਉਣ ਲਈ ਯਕੀਨੀ ਸਿੰਚਾਈ ਦੀ ਲੋੜ ਹੁੰਦੀ ਹੈ। ਤਾਪਮਾਨ 18 ਤੋਂ 20 ਡਿਗਰੀ ਸੈਲਸੀਅਸ, ਬਿਜਾਈ ਦਾ ਤਾਪਮਾਨ 18 ਤੋਂ 35 ਡਿਗਰੀ ਸੈਲਸੀਅਸ, ਤੁੜਾਈ ਦਾ ਤਾਪਮਾਨ 25 ਤੋਂ 35 ਡਿਗਰੀ ਸੈਲਸੀਅਸ, ਬਰਸਾਤ 120 ਤੋਂ 150 ਸੈਂਟੀਮੀਟਰ। ਯੂਰੀਆ 90 ਕਿਲੋ ਪ੍ਰਤੀ ਏਕੜ, DAP 250 kilo ਪ੍ਰਤੀ ਏਕੜ, ਪੋਟਾਸ਼ 35 ਕਿਲੋ ਪ੍ਰਤੀ ਏਕੜ। arbi ਨੂੰ ਲਗਾਤਾਰ ਕਾਫੀ ਨਮੀ ਦੀ ਲੋੜ ਹੁੰਦੀ ਹੈ। ਇੱਕਸਾਰ ਫਟਾਰੇ ਲਈ ਬਿਜਾਈ ਤੋਂ ਤੁਰੰਤ ਪਿੱਛੋਂ ਪਾਣੀ ਲਾ ਦਿਓ। ਜਦੋਂ ਤੱਕ arbi ਥੋੜ੍ਹੀ ਜਿਹੀ ਖੇਤ ਤੋਂ ਬਾਹਰ ਨਾ ਆ ਜਾਵੇ, ਖੇਤ ਵਿੱਚ ਸਿੱਲ ਰੱਖੋ। ਗਰਮੀਆਂ ਦੇ ਦਿਨਾਂ ਵਿੱਚ ਫਸਲ ਨੂੰ 3 ਤੋਂ 4 ਦਿਨਾਂ ਵਕਫੇ 'ਤੇ ਪਾਣੀ ਦਿੰਦੇ ਰਹੋ। ਵਰਖਾ ਰੁੱਤ ਵਿੱਚ ਜਾਂ ਬਰਸਾਤੀ ਮੌਸਮ ਵਿੱਚ ਲੋੜ ਅਨੁਸਾਰ ਪਾਣੀ ਦਿਓ। ਇੱਕ ਜਾਂ ਦੋ ਗੋਡੀਆਂ ਕਰਨ ਨਾਲ ਨਦੀਨ ਖਤਮ ਹੋ ਜਾਂਦੇ ਹਨ। ਹਰ ਗੋਡੀ ਕਰਨ ਤੋਂ ਬਾਅਦ ਜੜ੍ਹਾਂ ਦੇ ਨਾਲ ਮਿੱਟੀ ਲਗਾਉਣੀ ਚਾਹੀਦੀ ਹੈ।
ਬਿਜਾਈ ਤੋਂ 175 ਜਾਂ 200 ਦਿਨਾਂ ਬਾਅਦ ਜਦੋਂ ਪੱਤੇ ਪੀਲੇ ਹੋਣੇ ਸ਼ੁਰੂ ਹੋ ਜਾਂਦੇ ਹਨ ਤਾਂ ਫਸਲ ਪਟਾਈ ਲਈ ਤਿਆਰ ਹੋ ਜਾਂਦੀ ਹੈ। ਅਗੇਤੀ ਪਟਾਈ ਦੀਆਂ ਗੰਢੀਆਂ ਨਰਮ ਅਤੇ ਖਾਣ ਲਈ ਚੰਗੀਆਂ ਹੁੰਦੀਆਂ ਹਨ, ਪਰ ਇਹਨਾਂ ਨੂੰ ਜ਼ਿਆਦਾ ਦੇਰ ਤੱਕ ਰੱਖਿਆ ਨਹੀਂ ਜਾ ਸਕਦਾ। ਪਟਾਈ ਵਾਲੇ ਖੇਤ ਵਿੱਚ ਨਮੀ ਦਾ ਹੋਣਾ ਲਾਜ਼ਮੀ ਹੈ। ਇਸ ਦੀ ਪਟਾਈ ਕਹੀ ਜਾਂ ਹੋਰ ਹੱਥਾਂ ਦੇ ਔਜ਼ਾਰਾਂ ਦੀ ਵਰਤੋਂ ਨਾਲ ਕੀਤੀ ਜਾ ਸਕਦੀ ਹੈ। ਪਟਾਈ ਤੋਂ ਬਾਅਦ ਗੰਢਾਂ ਨੂੰ ਸਾਫ਼ ਕਰਨਾ ਚਾਹੀਦਾ ਹੈ ਅਤੇ ਮੁੱਢਲੀ ਗੰਢ ਨੂੰ ਸੈਕੰਡਰੀ ਗੰਢ ਦੀ ਸ਼੍ਰੇਣੀ ਤੋਂ ਅਲੱਗ ਕੀਤਾ ਜਾਣਾ ਚਾਹੀਦਾ ਹੈ। arbi ਦੀਆਂ ਵੱਖੋ ਵੱਖਰੀਆਂ ਕਿਸਮਾਂ ਦਾ ਝਾੜ ਪ੍ਰਤੀ ਏਕੜ 50 ਕੁਇੰਟਲ ਤੋਂ ਲੈ ਕੇ 110 ਕੁਇੰਟਲ ਤੱਕ ਹੋ ਸਕਦਾ ਹੈ। arbi ਦੀਆਂ ਫਸਲ ਕਿੰਨੇ ਸਮੇਂ ਦੀ ਹੈ? arbi ਦੀ ਫਸਲ ਅੰਦਾਜ਼ਾ 175 ਤੋਂ ਲੈ ਕੇ 200 ਦਿਨ ਲੈ ਜਾਂਦੀ ਹੈ। arbi ਦੀ ਫਸਲ ਬੀਜਣ ਲਈ 3 ਤੋਂ 4 ਕੁਇੰਟਲ ਬੀਜ ਦੀ ਜ਼ਰੂਰਤ ਹੁੰਦੀ ਹੈ। ਇਸ ਫਸਲ ਬਾਰੇ ਹੋਰ ਕੋਈ ਜਾਣਕਾਰੀ ਲੈਣ ਲਈ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰੋ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਚੈਨਲ ਨੂੰ ਸਾਰੇ ਜਾਣੇ ਸਬਸਕ੍ਰਾਈਬ ਕਰ ਲਓ ਜੀ। ਜਿਉਂਦੇ ਵਸਦੇ ਰਹੋ।